ਦੋਸਤੋ, subhkaran singh ਜਿਹੜਾ ਆਪਣੇ ਕਿਸਾਨ ਮੋਰਚੇ 2 ਦਾ ਜਿਹੜਾ ਪਹਿਲਾ ਸ਼ਹੀਦ ਸੀ, ਨੌਜਵਾਨ ਮੁੰਡਾ, 21-22 ਸਾਲ ਉਹਦੀ ਉਮਰ ਸੀ ਤੇ ਉਹਦੀ ਡੈੱਡ ਬੋਡੀ ਜਿਹੜੀ ਇੱਥੇ ਖਨੌਰੀ ਬਾਡਰ ਤੇ ਲਿਆਂਦੀ ਜਾ ਰਹੀ ਆ ਤੇ ਸਾਰੇ ਕਿਸਾਨ ਜਿਹੜੇ ਉਹਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਜਿਹੜੇ ਖੜੇ ਨੇ, ਹਨਾ। ਤੇ ਬਹੁਤ ਭਾਰੀ ਕਾਫਲੇ ਦੇ ਵਿੱਚ ਜਿਹੜੀ ਡੈੱਡ ਬੋਡੀ ਆ ਉਹਦੀ ਲੈ ਕੇ ਆਂਦੀ ਜਾ ਰਹੀ ਆ। ਕਿਸਾਨੀ ਮੋਰਚੇ ਦਾ ਪਹਿਲਾ ਸ਼ਹੀਦ subhkaran singh, ਸਾਡਾ ਨੌਜਵਾਨ ਮੁੰਡਾ, ਬਹੁਤ ਵੱਡੇ ਕਾਫਲੇ ਦੇ ਵਿੱਚ ਜਿਹੜੀ ਉਹਦੀ ਡੈੱਡ ਬੋਡੀ ਲੈ ਕੇ ਆਂਦੀ ਜਾ ਰਹੀ ਹੈ ਨਾ।
ਕਿਸਾਨੀ ਘੋਲ ਦੇ ਸ਼ਹੀਦ ਸ਼ੁਭਕਰਨ ਅਮਰ ਰਹੇ। ਕਿਸਾਨੀ ਘੋਲ ਦੇ ਸ਼ਹੀਦ ਸ਼ੁਭਕਰਨ ਅਮਰ ਰਹੇ।
ਬਹੁਤ ਵੱਡਾ ਕਾਫਲਾ ਆ।
ਸ਼ਹੀਦੋ ਤੁਹਾਡੀ ਸੋਚ ਤੇ, ਕਿਸਾਨੀ ਘੋਲ ਦੇ ਸ਼ਹੀਦ ਸ਼ੁਭਕਰਨ ਅਮਰ ਰਹੇ। ਕਿਸਾਨੀ ਘੋਲ ਦੇ ਸ਼ਹੀਦ ਸ਼ੁਭਕਰਨ ਅਮਰ ਰਹੇ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ। ਕਿਸਾਨਾਂ ਤੇ ਗੋਲੀਆਂ ਵਰ੍ਹਾਉਣ ਵਾਲੀ ਸਰਕਾਰ ਮੁਰਦਾਬਾਦ। ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ।
ਆਹ ਜਿਹੜੇ ਸਾਰੇ ਕਿਸਾਨ ਆ, ਇਹ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਖੜੇ ਨੇ।
ਗੋਲੀਆਂ ਵਰ੍ਹਾਉਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਗੋਲੀਆਂ ਵਰ੍ਹਾਉਣ ਵਾਲੀ ਸਰਕਾਰ ਮੁਰਦਾਬਾਦ। ਜਿੰਦਾਬਾਦ। ਕਿਸਾਨੀ ਮੋਰਚਾ ਜਿੰਦਾਬਾਦ। ਕਿਸਾਨੀ ਘੋਲ ਦੇ ਸ਼ਹੀਦ ਸ਼ੁਭਕਰਨ ਅਮਰ ਰਹੇ। ਕਿਸਾਨੀ ਘੋਲ ਦੇ ਸ਼ਹੀਦ ਸ਼ੁਭਕਰਨ ਅਮਰ ਰਹੇ। ਕਿਸਾਨੀ ਘੋਲ ਦੇ ਸ਼ਹੀਦ ਸ਼ੁਭਕਰਨ ਅਮਰ ਰਹੇ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੇ ਕਾਜ ਅਧੂਰੇ, ਸ਼ਹੀਦੋ ਤੁਹਾਡੇ ਕਾਜ ਅਧੂਰੇ, ਰਾਹ ਤੇ ਜਿੰਦੜੀਆਂ ਕਰਾਂਗੇ ਪੂਰੇ।
ਸੋ ਅੱਜ ਇਸ ਨੌਜਵਾਨ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਵੇਗਾ ਉਹਨਾਂ ਦੇ ਜੱਦੀ ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ। ਸੋ ਜਿਹੜੇ ਮੇਨ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਸਰਜੀਤ ਸਿੰਘ ਫੂਲ, ਸਰਵਣ ਸਿੰਘ ਪੰਧੇਰ ਜਾਂ ਹੋਰ ਜਿਹੜੇ ਮੇਨ ਆਗੂ ਨੇ, ਉਹ ਸਾਰੇ ਇੱਥੇ ਪਹੁੰਚੇ ਹੋਏ ਨੇ। ਸੋ ਉਹਨਾਂ ਦੀ ਜਿਹੜੀ ਡੈੱਡ ਬੋਡੀ ਅੰਤਿਮ ਦਰਸ਼ਨਾਂ ਲਈ ਲੈ ਕੇ ਆਂਦੀ ਜਾ ਰਹੀ ਹੈ।
ਕਰਨ ਤੋਂ ਬਾਅਦ ਅੱਜ ਬਾਅਦ ਦੁਪਹਿਰ subhkaran singh ਦਾ ਜਿਹੜਾ ਅੰਤਿਮ ਸੰਸਕਾਰ ਹੈ, ਉਹ ਉਹਨਾਂ ਦੇ ਜੱਦੀ ਪਿੰਡ ਬੱਲੋ ਵਿਖੇ ਕੀਤਾ ਤੁਸੀਂ ਦੇਖ ਸਕਦੇ ਹੋ ਜਿਹੜੀ ਕਾਰ ਦੇ ਵਿੱਚ
ਸੋ ਇਸ ਐਂਬੂਲੈਂਸ ਦੇ ਵਿੱਚ ਉਹਨਾਂ ਦੀ ਡੈੱਡ ਬੋਡੀ ਆ।
ਇਹ ਹੈ ਜਿਹੜੀ ਉਹ ਫੁੱਲਾਂ ਲੱਦੀ ਗੱਡੀ ਦੇ ਵਿੱਚ ਜਿਹੜੀ ਉਹਨਾਂ ਦੀ ਮ੍ਰਿਤਕ ਦੇਹ ਹੈ ਉਹ ਸਜੀ ਹੋਈ ਹੈ। ਇੱਥੇ ਖਨੌਰੀ ਬਾਰਡਰ ਦੇ ਉੱਪਰ ਸ਼ਰਧਾਂਜਲੀ
ਸੋ ਇਹ ਆ ਸਾਡਾ ਸ਼ਹੀਦ subhkaran singh.
ਜਿਹੜਾ ਇਹ ਮ੍ਰਿਤਕ ਦੇਹ ਹੈ ਜਿਹੜੀ ਉਹ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਅਭਿਮਨਿਊ ਕੁਹਾੜ ਜੀ ਨੇ ਜਿਹੜੇ ਉਹ ਕਾਫਲੇ ਦੇ ਨਾਲ
ਸ਼ਹੀਦੋ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ।
ਸ਼ਹੀਦੋ ਤੁਹਾਡੀ ਸੋਚ ਤੇ,
ਅੱਜ subhkaran singh ਦੀ ਜੋ ਡੈੱਡ ਬੋਡੀ ਅੱਜ ਖਨੌਰੀ ਆਈ ਹੈ,
ਸੋਚ ਤੇ ਸ਼ੁਭਕਰਨ ਅਮਰ ਰਹੇ।
ਗੱਲ ਇਹ ਆ, ਹਜੇ ਤੱਕ ਸਹਿਮਤੀ ਸਿਰਫ ਇੰਨੀ ਹੈ ਕਿ ਅਸੀਂ FIR ਕਰਾਉਣੀ ਚਾਹੁੰਦੇ ਸੀ। FIR ਸਾਡੇ ਵਕੀਲਾਂ ਦੀ ਨਿਗਰਾਨੀ ਦੇ ਵਿੱਚ ਔਰ ਬਾਕਾਇਦਾ ਇੱਕ ਡਾਕਟਰਾਂ ਦਾ ਬੋਰਡ ਬੈਠ ਕੇ ਹੋਈ ਹੈ। ਪੋਸਟਮਾਰਟਮ ਜਿਹੜਾ ਹੋਇਆ ਉਹਦੇ ਵਿੱਚ ਬਾਕਾਇਦਾ ਵੀਡੀਓਗ੍ਰਾਫੀ ਹੋਈ ਹੈ। ਉਸ ਤੋਂ ਬਾਅਦ ਸਾਡਾ ਇੰਨਾ ਕੀ ਹੋਇਆ ਹਜੇ ਕਿ ਅਸੀਂ ਇਹਨਾਂ ਦਾ ਮਤਲਬ ਅੱਜ ਅੰਤਿਮ ਸੰਸਕਾਰ 3 ਵਜੇ ਇਹਨਾਂ ਦੇ ਪਿੰਡ ਵੱਲੋਂ ਵਿਖੇ ਕਰਾਂਗੇ।
ਕਿਹੜੀ ਕੀ ਕੀ ਗੱਲਾਂ ਨੂੰ ਲੈ ਕੇ ਤੁਹਾਡੀ ਸਹਿਮਤੀ ਬਣੀ ਹੈ?
ਯਾਰ ਮੈਂ ਕਹਿੰਦਾ ਸਹਿਮਤੀ ਸਿਰਫ ਮੈਂ ਪਹਿਲਾਂ ਹੀ ਬੋਲਤਾ ਹੈ, ਪਲੀਜ਼ ਆਪਣੇ ਕੋਲੇ ਸਮਾਂ ਇੰਨਾ ਨਹੀਂ ਹੈ ਕਿ ਇੱਕ ਇੱਕ ਬੰਦੇ ਨੂੰ ਆਪਾਂ ਗੱਲ ਕਰੀਏ। ਤੇ ਸਾਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਣਾ। ਸੈਕੰਡ ਗੱਲ ਇਹ ਹੈ ਕਿ ਮੁਕੱਦਮਾ ਦਰਜ ਹੋ ਗਿਆ, ਵਕੀਲਾਂ ਦੀ ਨਿਗਰਾਨੀ ਦੇ ਵਿੱਚ FIR ਦਰਜ ਹੋ ਗਈ, ਸਾਡੇ ਵਕੀਲ ਦੀ ਨਿਗਰਾਨੀ ਦੇ ਵਿੱਚ ਔਰ ਕੈਮਰੇ ਦੀ ਨਿਗਾਹ ਦੇ ਥੱਲੇ ਪੋਸਟਮਾਰਟਮ ਹੋ ਗਿਆ।
ਡੱਲੇਵਾਲ ਸਾਹਿਬ, ਹਰਿਆਣਾ ਸਰਕਾਰ ਦਾ ਵੀ
ਇਹ ਸਰਕਾਰ ਦਾ ਕੰਮ ਹੈ, ਸਰਕਾਰ ਆਪਣਾ ਕਰ ਰਹੀ ਹੈ, ਅਸੀਂ ਆਪਣਾ ਕਰ ਰਹੇ ਹਾਂ।
ਸੋ ਡੱਲੇਵਾਲ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਤੇ ਜਿਹੜਾ ਮੁਕੱਦਮਾ ਹੈ ਉਹ ਦਰਜ ਹੋ ਚੁੱਕਾ ਆ। ਸੋ ਅੱਜ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਵੇਗਾ subhkaran singh, ਕਿਸਾਨ ਮੋਰਚੇ ਦਾ ਜਿਹੜਾ ਪਹਿਲਾ ਸ਼ਹੀਦ ਆ।
ਬਿਲਕੁਲ ਇਹ ਸੀ ਡੱਲੇਵਾਲ ਸਾਹਿਬ ਜਿਨ੍ਹਾਂ ਨੇ ਗੱਲਬਾਤ ਕੀਤੀ, ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ।
ਸਰਵਣ ਸਿੰਘ ਪੰਧੇਰ ਵੀ ਨਾਲ ਮੌਜੂਦ ਨੇ।
ਮੋਦੀ ਸਰਕਾਰ ਮੁਰਦਾਬਾਦ।
ਸ਼ਹੀਦ subhkaran singh ਦੀ ਡੈੱਡ ਬੋਡੀ
ਸ਼ਹੀਦੋ ਤੁਹਾਡੀ ਸੋਚ ਤੇ।
ਕਰ ਰਹੇ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ।
ਮੁਰਦਾਬਾਦ, ਮੁਰਦਾਬਾਦ! ਗੋਲੀਆਂ ਮਾਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਗੋਲੀਆਂ ਮਾਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ!
ਪਾਸੇ ਪਾਸੇ ਪਈ ਪਾਸੇ ਮਾੜਾ, ਆਰਾਮ ਨਾਲ, ਆਰਾਮ ਨਾਲ ਗੱਡੀ ਲੰਘ ਜਾਣ ਦਿਓ। ਤੁਹਾਡੀ ਸੋਚ ਤੇ ਸ਼ਹੀਦੋ, ਸਾਡੀ ਸੋਚ ਤੇ।
ਅਮਰ ਰਹੇ, ਅਮਰ ਰਹੇ!
ਕਿਸਾਨਾਂ ਤੇ ਜ਼ੁਲਮ ਢੋਣ ਵਾਲੀਆਂ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਿਆਣੇ ਦੀ ਖੱਟੜ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਿਆਣੇ ਦੀ ਖੱਟੜ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨੀ ਘੋਲ ਦੇ ਸ਼ਹੀਦ ਸ਼ੁਭਕਰਨ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਕਿਸਾਨੀ ਘੋਲ ਦੇ ਸ਼ਹੀਦ ਸ਼ੁਭਕਰਨ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਸਾਡੀ ਸੋਚ ਤੇ! ਸ਼ਹੀਦੋ ਸਾਡੀ ਸੋਚ ਤੇ! ਸ਼ਹੀਦੋ ਸਾਡੀ ਸੋਚ ਤੇ! ਕਿਸਾਨੀ ਘੋਲ ਦੇ ਸ਼ਹੀਦ ਸ਼ੁਭਕਰਨ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਕਿਸਾਨੀ ਘੋਲ ਦੇ ਸ਼ਹੀਦ ਸ਼ੁਭਕਰਨ ਅਮਰ ਰਹੇ!
ਚੜ੍ਹ ਚੜ੍ਹ ਲੈਂਦੇ, ਦੋ ਤਿੰਨ ਬੰਦੇ ਚੜਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਗੋਲੀਆਂ ਵਰ੍ਹਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਿਹੱਥੇ ਕਿਸਾਨਾਂ ਤੇ ਗੋਲੀਆਂ ਵਰ੍ਹਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਖੱਟੜ ਮਰ ਗਿਆ, ਹਾਏ ਹਾਏ! ਮੋਦੀ ਮਰ ਗਿਆ, ਹਾਏ ਹਾਏ!
सारे साथी व्यवस्था बनाने में सहयोग करें। इधर से दर्शन करके इधर से निकलते रहे। एक साइड से दर्शन करके दूसरी साइड से साथी निकलते रहे, ताकि जो पीछे किसान भाई आ रहे हैं वो भी दर्शन कर सके। मेरी प्रार्थना है तमाम साथियों से, एक बार अंतिम दर्शन करके फिर साथियों दर्शन करने और एक बार
ਸਾਰੇ ਪਿੱਛੇ ਹੋ ਜਾਓ ਯਾਰ।
ਯਾਤਰਾ ਨੂੰ ਤੋਰਾਂਗੇ, ਪਿੰਡ ਵੱਲ ਲੈ ਕੇ ਜਾਵਾਂਗੇ। ਕੋਈ ਵੀ ਰਹਿ ਨਾ ਜਾਵੇ। ਜਿਹੜੇ ਆਮ ਵੀਰ ਜੀ ਮੇਰੇ ਰਹਿੰਦੇ ਨੇ, ਉਹਨਾਂ ਦੇ ਯਾਤਰਾ ਨੂੰ ਤੋਰਾਂਗੇ, ਪਿੰਡ ਵੱਲ ਲੈ ਕੇ ਜਾਵਾਂਗੇ। ਕੋਈ ਵੀ ਰਹਿ ਨਾ ਜਾਵੇ। ਜਿਹੜੇ ਆਮ ਵੀਰ ਜੀ ਮੇਰੇ ਰਹਿੰਦੇ ਨੇ, ਉਹਨਾਂ ਦੇ।
ਜਿੰਦਾਬਾਦ, ਜਿੰਦਾਬਾਦ।